ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸਮੂਹ ਸਾਧ ਸੰਗਤ ਜੀ ਦਾ ਸਾਡੇ ਚੈਨਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੋ ਤੁਸੀਂ ਸਾਡੇ ਚੈਨਲ ਨੂੰ ਇੰਨਾ ਮਾਣ ਸਤਿਕਾਰ ਤੇ ਪਿਆਰ ਬਖਸ਼ਿਆ। ਇਸੇ ਤਰ੍ਹਾਂ ਸਾਡੇ ਚੈਨਲ ਨਾਲ ਜੁੜੇ ਰਹਿਣਾ, ਸਾਨੂੰ ਮਾਣ ਸਤਿਕਾਰ ਦਿੰਦੇ ਰਹਿਣਾ, ਗੁਰਬਾਣੀ ਨਾਲ ਜੁੜੇ ਹੋਏ ਵਿਚਾਰ ਸਾਡੇ ਨਾਲ ਸਾਂਝੇ ਕਰਨਾ, ਗੁਰਬਾਣੀ ਦਾ ਇਤਿਹਾਸ ਪੜ੍ਹਨਾ ਤੇ ਹੋਰਾਂ ਨੂੰ ਵੀ ਪੜ੍ਹਾਉਣਾ ਤਾਂ ਜੋ ਵੱਧ ਤੋਂ ਵੱਧ ਭਲਾ ਹੋ ਸਕੇ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਸ਼ਹੀਦ ਸਿੰਘ ਫੌਜਾਂ ਨੇ ਇੱਕ ਗਰੀਬ ਧੀ ਦੀ ਔਖੇ ਸਮੇਂ ਵਿੱਚ ਮਦਦ ਕੀਤੀ, ਉਸ ਦੀ ਰੱਖਿਆ ਕੀਤੀ ਤੇ ਉਸ ਦਾ ਵਾਲ ਵੀ ਵਿੰਗਾ ਨਾ ਹੋਣ ਦਿੱਤਾ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਅੱਜ ਅਸੀਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜਦੋਂ ਇਸ ਭੈਣ ਨੇ ਆਪਣੀ ਹੱਡਬੀਤੀ ਸਾਨੂੰ ਸੁਣਾਈ ਤਾਂ ਉਸ ਦੀਆਂ ਅੱਖਾਂ 'ਚ ਤਾਂ ਪਾਣੀ ਆਇਆ ਹੀ ਆਇਆ, ਨਾਲ ਸਾਡੀਆਂ ਵਿੱਚ ਵੀ ਆ ਗਿਆ ਸੀ ਕਿ ਕਿਵੇਂ ਉਸ ਭੈਣ ਨੇ ਉਹ ਸਮਾਂ ਹੈਂਡਲ ਕੀਤਾ ਹੋਵੇਗਾ ਜਿਸ ਸਮੇਂ ਉਸ ਤੇ ਇੰਨੀ ਬਿਪਤਾ ਪਈ ਹੋਵੇਗੀ, ਉਸ ਤੇ ਕੀ ਬੀਤੀ ਹੋਵੇਗੀ ਤੇ ਉਸ ਦੀ ਕਿੰਨੀ ਸੱਚੀ ਤੇ ਸੁੱਚੀ ਸੇਵਾ ਤੇ ਬੰਦਗੀ ਹੋਵੇਗੀ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪ ਹੱਥ ਦੇ ਕੇ ਰੱਖਿਆ ਕੀਤੀ। ਸਾਧ ਸੰਗਤ ਜੀ, ਉਸ ਭੈਣ ਨੇ ਦੱਸਿਆ ਕਿ ਅਸੀਂ ਬੜੇ ਹੀ ਗਰੀਬ ਪਰਿਵਾਰ ਚੋਂ ਸੀ। ਸਾਡੇ ਘਰ ਵਿੱਚ ਮੇਰੇ ਮਾਤਾ ਪਿਤਾ ਤੇ ਮੇਰਾ ਛੋਟਾ ਭਰਾ, ਅਸੀਂ ਚਾਰੇ ਜੀ ਰਹਿੰਦੇ ਸਾਂ। ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੀ ਚੱਲਦਾ ਸੀ, ਕਿਉਂਕਿ ਸਾਡੇ ਕੋਲ ਕੋਈ ਵੀ ਕਮਾਈ ਦਾ ਸਾਧਨ ਨਹੀਂ ਸੀ ਤੇ ਸਾਡੇ ਪਿਤਾ ਜੀ ਦੇ ਸੱਟ ਲੱਗੀ ਹੋਣ ਕਰਕੇ ਉਹ ਕੋਈ ਕੰਮਕਾਰ ਨਹੀਂ ਕਰ ਸਕਦੇ ਸਨ। ਸਾਡੇ ਮਾਤਾ ਜੀ ਹੀ ਕੰਮ ਕਰਦੇ ਸਨ, ਜਿਨ੍ਹਾਂ ਤੋਂ ਸਾਡੇ ਘਰ ਦਾ ਰੋਟੀ ਪਾਣੀ ਚੱਲਦਾ ਸੀ। ਪਰ ਸਾਧ ਸੰਗਤ ਜੀ, ਉਹ ਗੁਰੂ ਨਾਲ ਜੁੜਿਆ ਹੋਇਆ ਪਰਿਵਾਰ ਸੀ। ਉਹਨਾਂ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਬਹੁਤ ਵਿਸ਼ਵਾਸ ਸੀ ਕਿ ਉਹ ਇੱਕ ਦਿਨ ਜ਼ਰੂਰ ਸਾਡੇ ਤੇ ਕਿਰਪਾ ਕਰਨਗੇ, ਸਾਡੇ ਵੀ ਚੰਗੇ ਦਿਨ ਆਉਣਗੇ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਸਾਡੇ ਮਾਤਾ ਜੀ ਨੇ ਬੜੇ ਹੀ ਔਖੇ ਹੋ ਕੇ ਲੋਕਾਂ ਦੇ ਘਰਾਂ ਵਿੱਚ ਕੰਮ ਕਰ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ, ਤਾਂ ਜੋ ਅਸੀਂ ਆਪਦੀ ਜ਼ਿੰਦਗੀ ਵਿੱਚ ਇੱਕ ਵਧੀਆ ਲੈਵਲ ਦੀ ਨੌਕਰੀ ਕਰ ਸਕੀਏ, ਸਾਨੂੰ ਲੋਕਾਂ ਦੇ ਘਰਾਂ ਵਿੱਚ ਜਾ ਜਾ ਕੇ ਕੰਮ ਨਾ ਕਰਨਾ ਪਵੇ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਗ੍ਰੈਜੂਏਸ਼ਨ ਕਰ ਲਈ ਤਾਂ ਮੈਂ ਜੌਬ ਲਈ ਅਪਲਾਈ ਕਰਨਾ ਸ਼ੁਰੂ ਕਰ ਦਿੱਤਾ, ਨਾਲ ਹੀ ਟੈਸਟ ਦੇਣੇ ਸ਼ੁਰੂ ਕਰ ਦਿੱਤੇ, ਪਰ ਮੇਰਾ ਕਿਤੇ ਵੀ ਜਲਦੀ ਕੰਮ ਨਾ ਬਣਿਆ। ਮੈਨੂੰ ਇਹ ਸੀ ਵੀ ਮੇਰੀ ਕਿਤੇ ਨਾ ਕਿਤੇ ਨੌਕਰੀ ਲੱਗ ਜਾਵੇ ਤਾਂ ਜੋ ਮੈਂ ਆਪਣੀ ਮਾਤਾ ਜੀ ਦਾ ਕੰਮ ਹੱਥ ਵਟਾ ਸਕਾਂ ਕੰਮ ਵਿੱਚ। ਉਹਨਾਂ ਨੇ ਦੱਸਿਆ ਵੀ ਇੱਕ ਦਿਨ ਮੈਂ ਬਹੁਤ ਦੁਖੀ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਲਾਈ, ਹੇ ਵਾਹਿਗੁਰੂ, ਸਾਡੀ ਸੇਵਾ ਵਿੱਚ ਕੀ ਕਮੀ ਏ ਜੋ ਤੁਸੀਂ ਸਾਡੀ ਅਰਦਾਸ ਬੇਨਤੀ ਨਹੀਂ ਪੂਰੀ ਕਰਦੇ? ਸਾਡੇ ਵੀ ਚੰਗੇ ਦਿਨ ਲਿਆ ਦਿਓ, ਅਸੀਂ ਵੀ ਆਪਣੇ ਘਰੇ ਰੋਟੀ ਖਾਣ ਜੋਗਰੇ ਹੋ ਜਾਈਏ, ਕਿਉਂਕਿ ਸਾਡੀ ਮਾਂ ਨੇ ਸਾਨੂੰ ਬਚਪਨ ਤੋਂ ਬਹੁਤ ਸਾਂਭਿਆ ਪਾਲਿਆ ਏ, ਬਹੁਤ ਔਖੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਏ। ਹੁਣ ਸਾਨੂੰ ਕਿਤੇ ਨਾ ਕਿਤੇ ਚੰਗੀ ਮਾੜੀ ਨੌਕਰੀ ਲਵਾ ਦਿਓ ਤਾਂ ਜੋ ਘਰੇ ਆਰਾਮ ਨਾਲ ਬੈਠ ਕੇ ਆਪਦਾ ਰੋਟੀ ਪਾਣੀ ਖਾ ਸਕੇ। ਹੇ ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੈਨੂੰ ਕੋਈ ਰਸਤਾ ਦਿਖਾਓ ਤਾਂ ਜੋ ਮੈਂ ਆਪਦੀ ਜੋਬ ਕਰ ਸਕਾਂ। ਮੈਨੂੰ ਕੋਈ ਇਹੋ ਜਿਹੇ ਰਸਤੇ 'ਤੇ ਲਾਓ, ਮੈਂ ਆਪਣੇ ਘਰਦਿਆਂ ਦਾ ਸਹਾਰਾ ਬਣ ਸਕਾਂ। ਉਹ ਕਹਿੰਦੇ ਵੀ ਉਸ ਦਿਨ ਹੀ ਮੇਰੀ ਮਾਤਾ ਜੀ ਦੇ ਮਨ ਵਿੱਚ ਖਿਆਲ ਆਇਆ। ਉਹਨਾਂ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਵੀ ਤੈਨੂੰ ਇੰਨਾ ਟਾਈਮ ਹੋ ਗਿਆ ਹੈ ਨੌਕਰੀ ਲਈ ਅਪਲਾਈ ਕਰਦੀ ਏ, ਤੇਰਾ ਕਿਤੇ ਵੀ ਕੰਮ ਨਹੀਂ ਬਣਦਾ, ਤੂੰ ਐਵੇਂ ਕਿਉਂ ਨਹੀਂ ਕਰਦੀ, ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦੇ। ਉਹ ਕਹਿੰਦੇ ਵੀ ਗੁਰਬਾਣੀ ਦਾ ਜਾਪ ਤਾਂ ਅਸੀਂ ਕਰਦੇ ਹੀ ਸੀ। ਸਾਧ ਸੰਗਤ ਜੀ, ਜਿਹੜਾ ਗੁਰਬਾਣੀ ਨਾਲ ਜੁੜਿਆ ਹੁੰਦਾ ਏ ਉਹ ਤਾਂ ਉਦੋਂ ਹੀ ਗੁਰਬਾਣੀ ਦਾ ਜਦੋਂ ਕੋਈ ਕਹਿੰਦਾ ਏ ਵੀ ਇਹ ਜਾਪ ਕਰ, ਉਹ ਸ਼ੁਰੂ ਕਰ ਹੀ ਦਿੰਦਾ ਏ। ਉੱਦਾਂ ਹੀ ਹੋਇਆ ਸਾਧ ਸੰਗਤ ਜੀ। ਉਹਨਾਂ ਨੇ ਜਦੋਂ ਉਹਨਾਂ ਦੀ ਮਾਤਾ ਜੀ ਨੇ ਕਿਹਾ ਵੀ ਤੂੰ ਚੁਪਹਿਰੇ ਸਾਹਿਬ ਕੱਟਣੇ ਸ਼ੁਰੂ ਕਰ ਦੇ, ਉਹਨਾਂ ਨੇ ਜਿਹੜਾ ਐਤਵਾਰ ਆਇਆ ਉਸ ਤੋਂ ਹੀ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ। ਪਰ ਘਰ ਦੇ ਹਾਲਾਤਾਂ ਕਰਕੇ ਉਹ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਨਹੀਂ ਕੱਟ ਸਕਦੇ ਸਨ। ਉਹਨਾਂ ਨੇ ਦੱਸਿਆ ਕਿ ਮੈਂ ਪੂਰੀ ਸ਼ਰਧਾ ਨਾਲ, ਨਿਹਚਾ ਨਾਲ, ਸੁੱਚਮਤਾ ਨਾਲ ਘਰੇ ਅਰਦਾਸ ਬੇਨਤੀ ਕਰਕੇ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ। ਉਹ ਕਹਿੰਦੇ ਜਦੋਂ ਮੈਂ 3 ਚੁਪਹਿਰਾ ਸਾਹਿਬ ਕੱਟ ਲਏ ਤਾਂ ਮੈਨੂੰ ਇੰਟਰਵਿਊਜ਼ ਦੇ ਲਈ ਬਹੁਤ ਸਾਰੀਆਂ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਕਹਿੰਦੇ ਵੀ ਮੇਰਾ ਭਰਾ ਵੀ ਨਿੱਕਾ ਸੀ ਤੇ ਮੇਰੇ ਪਿਤਾ ਜੀ ਵੀ ਮੇਰੇ ਨਾਲ ਨਹੀਂ ਸਨ ਜਾ ਸਕਦੇ। ਫਿਰ ਇੱਕ ਵਧੀਆ ਜਿਹੀ ਕੰਪਨੀ ਵਿੱਚੋਂ, ਮਲਟੀਨੈਸ਼ਨਲ ਵਿੱਚੋਂ ਮੈਨੂੰ ਕਾਲ ਆਈ। ਮੈਂ ਕਿਹਾ ਕਿਉਂ ਨਾ, ਇਹ ਮੌਕਾ ਤਾਂ ਕਿਸਮਤ ਵਾਲਿਆਂ ਨੂੰ ਮਿਲਦਾ ਹੈ, ਮੈਂ ਜਾ ਕੇ ਅਪਲਾਈ ਕੀਤਾ ਹੋਇਆ ਹੈ, ਇੰਟਰਵਿਊ ਤਾਂ ਦੇਵਾਂ, ਹੋ ਸਕਦਾ ਹੈ ਕਿ ਮੇਰੀ ਉੱਥੇ ਸਿਲੈਕਸ਼ਨ ਹੋ ਜਾਵੇ। ਉਹ ਕਹਿੰਦੇ ਕਿ ਮੈਂ ਗੁਰੂ ਦਾ ਨਾਮ ਲੈ ਕੇ ਸਵੇਰੇ ਅਰਦਾਸ ਬੇਨਤੀ ਕਰਕੇ ਇਕੱਲੀ ਹੀ ਚਲੀ ਗਈ ਇੰਟਰਵਿਊ ਦੇਣ ਲਈ। ਉਹਨਾਂ ਨੇ ਦੱਸਿਆ ਕਿ ਉੱਥੇ ਇੰਟਰਵਿਊਜ਼ ਵਾਲਿਆਂ ਦੀ ਲਾਈਨ ਬਹੁਤ ਲੰਬੀ ਸੀ ਤੇ ਮੈਂ ਬੱਸ 'ਤੇ ਗਈ ਸੀ। ਲੇਟ ਹੋਣ ਕਰਕੇ ਮੇਰੀ ਵੀ ਇੰਟਰਵਿਊ ਵਿੱਚ ਵੀ ਮੈਂ ਲੇਟ ਹੋ ਗਈ ਤੇ ਮੈਂ ਵਾਪਸ ਵੀ ਨਹੀਂ ਸੀ ਮੁੜ ਸਕਦੀ ਤੇ ਮੇਰੇ ਨਾਲ ਵੀ ਕੋਈ ਵੀ ਨਹੀਂ ਸੀ ਗਿਆ ਸਿਆਣਾ ਬੰਦਾ। ਉਸ ਭੈਣ ਨੇ ਦੱਸਿਆ ਕਿ ਸਾਡੇ ਦੂਰ ਦੇ ਰਿਲੇਟਿਵ ਉੱਥੇ ਰਹਿੰਦੇ ਸਨ। ਮੇਰੇ ਮਾਤਾ ਜੀ ਨੇ ਫੋਨ ਕਰਕੇ ਕਿਹਾ ਵੀ ਤੁਸੀਂ ਉਹਨਾਂ ਦੇ ਘਰੇ ਚਲੇ ਜਾਓ। ਉਹ ਕਹਿੰਦੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਦੇ ਘਰੇ ਚਲੀ ਜਾਵਾਂਗੀ। ਮੇਰੀ ਉਹਨਾਂ ਨਾਲ ਫੋਨ 'ਤੇ ਗੱਲ ਵੀ ਹੋ ਗਈ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਲੈ ਜਾਂਦੇ ਹਾਂ। ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਮੈਂ ਆਪਣੇ ਆਪ ਆਟੋ ਕਰਕੇ ਆ ਜਾਵਾਂਗੀ, ਕਿਉਂਕਿ ਉਹ ਗੁਰਸਿੱਖ ਲੜਕੀ ਸੀ, ਬਹੁਤ ਦਲੇਰ ਸੀ। ਉਹਨਾਂ ਕਿਹਾ ਵੀ ਮੈਨੂੰ ਲੱਗਾ ਨਹੀਂ ਵੀ ਮੈਨੂੰ ਕਿਸੇ ਦੀ ਲੋੜ ਏ, ਮੇਰੇ ਨਾਲ ਗੁਰੂ ਏ।
ਕਹਿੰਦੇ ਵੀ ਮੈਨੂੰ ਸ਼ਾਮ ਹੋ ਗਈ, ਮੈਂ ਆਟੋ ਲੈ ਕੇ ਉਹਨਾਂ ਦੇ ਘਰ ਵੱਲ ਗਈ। ਅੱਗੋਂ ਮੈਂ ਆਟੋ ਤੋਂ ਉਤਰ ਗਈ। ਉਹਨਾਂ ਦਾ ਘਰ ਅੱਗੇ ਥੋੜ੍ਹਾ ਡੂੰਘਾ ਪੈਂਦਾ ਸੀ ਤੇ ਮੈਂ ਕਿਹਾ ਚਲੋ ਪੈਦਲ ਚੱਲ ਕੇ ਚਲੀ ਜਾਂਦੀ ਹਾਂ। ਉਹ ਕਹਿੰਦੇ ਜਦੋਂ ਮੈਂ ਪੈਦਲ ਚੱਲ ਕੇ ਜਾਣ ਲੱਗੀ ਤਾਂ ਕੁਝ ਮੁੰਡੇ ਮੇਰੇ ਪਿੱਛਾ ਕਰ ਰਹੇ ਸੀ, ਬੜੇ ਹੀ ਅਜੀਬੋ ਗਰੀਬ ਦੇ ਗੁੰਡੇ ਜਿਹੇ ਲੱਗਦੇ ਸੀ। ਉਹ ਕਹਿੰਦੇ ਵੀ ਇੱਕ ਵਾਰ ਤਾਂ ਮੈਂ ਡੁੱਲ ਗਈ, ਮੈਨੂੰ ਕੁਝ ਨਾ ਸਮਝ ਆਇਆ। ਫਿਰ ਮੈਂ ਹੌਸਲੇ ਨਾਲ ਬੜਾ ਹੀ ਧਿਆਨ ਧਰ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਅੱਗੇ ਅਰਦਾਸ ਬੇਨਤੀ ਲਾਈ ਵੀ ਮੈਂ ਇਹ ਬਚਪਨ ਤੋਂ ਸੁਣਦੀ ਆ ਰਹੀ ਹਾਂ, ਜਦੋਂ ਔਖੀ ਘੜੀ ਆਉਂਦੀ ਏ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਬੱਚਿਆਂ ਦੀ ਆਪ ਰਾਖੀ ਕਰਦੇ ਹਨ। ਉਹ ਆਪ ਹਾਜ਼ਰ ਹੋ ਕੇ ਉਹਨਾਂ ਦੀ ਰਾਖੀ ਕਰ ਲੈਂਦੇ ਹਨ, ਉਹਨਾਂ ਨੂੰ ਹਰ ਪਰੇਸ਼ਾਨੀ, ਹਰ ਔਂਕੜ, ਹਰ ਦਿੱਕਤ, ਹਰ ਦੁੱਖ ਚੋਂ ਕੱਢ ਲੈਂਦੇ ਹਨ। ਕਹਿੰਦੇ ਉਸ ਸਮੇਂ ਸਿਰਫ ਮੈਨੂੰ ਇੱਕ ਹੀ ਆਸਰਾ ਮਿਲਿਆ। ਮੈਂ ਆਪਣੇ ਮਨ ਹੀ ਮਨ ਵਿੱਚ ਜ਼ੋਰ-ਜ਼ੋਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਪੁਕਾਰਨਾ ਸ਼ੁਰੂ ਕਰ ਦਿੱਤਾ। ਉਹਨਾਂ ਅੱਗੇ ਅਰਦਾਸ ਬੇਨਤੀ ਲਾਉਣੀ ਸ਼ੁਰੂ ਕਰ ਦਿੱਤੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਅੱਜ ਮੈਨੂੰ ਬਚਾ ਲਓ, ਮੇਰੀ ਰਾਖੀ ਕਰੋ, ਮੇਰੇ ਪਿੱਛੇ ਪਤਾ ਨਹੀਂ ਕੌਣ ਲੋਕ ਲੱਗੇ ਹੋਏ ਹਨ। ਉਹ ਕਹਿੰਦੇ ਵੀ ਮੈਂ ਘਾਬਰਦੀ ਘਾਬਰਦੀ ਵੀ ਨਾਮ ਲੈਣਾ ਨਾ ਛੱਡਿਆ। ਮੈਂ ਲਗਾਤਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਪੁਕਾਰਦੀ ਰਹੀ। ਤਾਂ ਉਹ ਕਹਿੰਦੇ ਕੁਝ ਸਮੇਂ ਤੱਕ ਤਾਂ ਮੈਂ ਵੇਖਦੀ ਰਹੀ, ਉਹ ਮੇਰੇ ਪਿੱਛੇ ਹੀ ਆ ਰਹੇ ਸੀ। ਫਿਰ ਕਹਿੰਦੇ ਪਤਾ ਨਹੀਂ ਕੁਛ ਇਹੋ ਜਿਹਾ ਹੋਇਆ, ਮੈਨੂੰ ਆਪ ਸਮਝ ਨਹੀਂ ਆਈ ਵੀ ਸ਼ਹੀਦਾਂ ਸਿੰਘਾਂ ਨੇ ਹੀ ਹਾਜ਼ਰ ਹੋ ਕੇ ਉਹਨਾਂ ਤੇ ਕੀ ਕੀਤਾ, ਉਹਨਾਂ ਨੂੰ ਕਿਵੇਂ ਮੇਰੇ ਤੋਂ ਪਿੱਛੇ ਤੋਂ ਹਟਾ ਦਿੱਤਾ। ਜਦੋਂ ਮੈਂ ਅੱਗੇ ਜਾ ਕੇ 2 ਮਿੰਟ ਦੇ ਰਸਤੇ ਤੋਂ ਬਾਅਦ ਵਿੱਚ ਜਾ ਕੇ ਵੇਖਿਆ ਤਾਂ ਮੇਰੇ ਪਿੱਛੇ ਕੋਈ ਵੀ ਨਹੀਂ ਸੀ। ਮੈਂ ਘਾਬਰੀ ਤਾਂ ਬਹੁਤ ਹੋਈ ਸੀ, ਮੈਂ ਪਰੇਸ਼ਾਨ ਵੀ ਬਹੁਤ ਸੀ। ਮੈਨੂੰ ਐਵੇਂ ਲੱਗਾ ਵੀ ਹੋ ਸਕਦਾ ਹੈ ਕਿਸੇ ਹੋਰ ਪਾਸਿਓਂ ਨਾ ਆਉਂਦੇ ਹੋਣ। ਕਹਿੰਦੇ ਮੈਂ ਕਾਹਲੇ ਕਾਹਲੇ ਪੈਰ ਪੁੱਟ ਕੇ ਆਪਦੇ ਰਿਸ਼ਤੇਦਾਰਾਂ ਦੇ ਘਰੇ ਚਲੀ ਗਈ। ਉੱਥੇ ਜਾ ਕੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਕਿਵੇਂ, ਤੂੰ ਤਾਂ ਬਹੁਤ ਸਹਿਮੀ ਹੋਈ ਏ। ਕਹਿੰਦੇ ਮੈਂ ਉਹਨਾਂ ਨਾਲ ਕੋਈ ਵੀ ਗੱਲ ਨਾ ਕੀਤੀ। ਮੈਂ ਕਿਹਾ ਵੀ ਥੋੜ੍ਹਾ ਇੰਟਰਵਿਊ ਵਿੱਚ ਟਫ ਕੁਐਸਚਨ ਉਹਨਾਂ ਨੇ ਪੁੱਛ ਲਏ ਸੀ, ਇਸ ਕਰਕੇ ਮੈਂ ਥੋੜ੍ਹੀ ਟੈਨਸ਼ਨ ਵਿੱਚ ਆ ਗਈ, ਇਸ ਲਈ ਮੈਂ ਥੋੜ੍ਹੀ ਪਰੇਸ਼ਾਨੀ ਕਰਕੇ ਤੁਹਾਨੂੰ ਇਸ ਤਰ੍ਹਾਂ ਲੱਗ ਰਹੀ ਹਾਂ, ਵੈਸੇ ਕੋਈ ਦਿੱਕਤ ਵਾਲੀ ਗੱਲ ਨਹੀਂ। ਸਾਧ ਸੰਗਤ ਜੀ, ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੀ ਬੱਚੀ ਨੂੰ ਉਹਨਾਂ ਗੁੰਡਿਆਂ ਤੋਂ ਬਚਾਇਆ, ਉਹਦੀ ਰਾਖੀ ਕੀਤੀ ਤੇ ਉਹਨੂੰ ਸਹੀ ਸਲਾਮਤ ਉਹਦੇ ਘਰੇ ਪਹੁੰਚਾਇਆ। ਸਾਧ ਸੰਗਤ ਜੀ, ਗੁਰੂ ਤਾਂ ਆਪਣੀ ਰਾਖੀ ਕਰਦੇ ਨੇ, ਬਸ ਲੋੜ ਹੈ ਤਾਂ ਸੱਚੇ ਮਨੋਂ ਪੁਕਾਰਨ ਦੀ। ਕਿੰਨੀ ਵੀ ਔਖੀ ਘੜੀ ਹੋਵੇ, ਕਿੰਨੀ ਵੀ ਬਿਪਤਾ ਪਈ ਹੋਵੇ, ਇੱਕ ਮਨ ਇੱਕ ਚਿੱਤ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਪੁਕਾਰਨਾ ਸ਼ੁਰੂ ਕਰ ਦਿਓ, ਤੁਹਾਡੀਆਂ ਸਾਰੀਆਂ ਮੁਸੀਬਤਾਂ, ਔਂਕੜਾਂ ਆਪ ਹਾਜ਼ਰ ਨਾਜ਼ਰ ਹੋ ਕੇ ਦੂਰ ਕਰ ਦੇਣਗੇ। ਸੋ ਸਾਧ ਸੰਗਤ ਜੀ, ਇਹ ਮੇਰੀ ਬੇਨਤੀ ਏ, ਇਹ ਪ੍ਰਵਾਨ ਕਰਨਾ। ਸਾਧ ਸੰਗਤ ਜੀ, ਹੋਈਆਂ ਗਲਤੀਆਂ ਦੀ ਮਾਫੀ ਬਖਸ਼ਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ।